ਅੱਜ ਜਿਹੜਾ ਦੇਸ਼ ਦਾ ਅੰਨਦਾਤਾ ਸਾਰੇ ਦੇਸ਼ ਦਾ ਢਿੱਡ ਭਰ ਰਿਹਾ, ਅੱਜ ਉਹ ਸੜਕਾਂ ਤੇ ਰੋਲ ਰਿਹਾ। ਪਰ ਮੈਂ ਕਹਿੰਨੀ ਆ ਕਿ ਅਸੀਂ ਦਬਣਾ ਨਹੀਂ ਹੈ। ਅਸੀਂ ਚਾਹੇ ਮੋਰਚੇ ਨੂੰ ਕਿੰਨਾ ਵੀ ਮਰਜ਼ੀ ਸਮਾਂ ਲੱਗ ਜੇ, ਕੋਈ ਗੱਲ ਨਹੀਂ ਜੀ, ਸ਼ਹੀਦੀਆਂ ਪਹਿਲਾਂ ਵੀ ਦਿੱਤੀਆਂ, ਹੋਰ ਦੇ ਦਾਂਗੇ।
ਹਾਂਜੀ, ਸਾਡੇ ਵਿੱਚ ਜਸਲੀਨ ਪਹੁੰਚੇ ਨੇ, ਉਹ ਤੁਹਾਡੇ ਨਾਲ 5 ਮਿੰਟ ਲਈ ਗੱਲ ਰੱਖਣਗੇ ਜੀ। ਜਸਲੀਨ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਦੋ ਤਿੰਨ ਜਗ੍ਹਾ ਸਾਡਾ ਜਿਹੜਾ ਪਟਿਆਲੇ ਦੇ ਸਾਡੇ ਲਾਗੇ ਲਾਗੇ ਮੋਰਚੇ ਚੱਲ ਰਹੇ ਨੇ, ਜੋ ਅੱਜ ਦਾ ਸਾਡਾ ਇਕੱਠ ਹੈ, ਉਹਦੇ ਵਿੱਚ ਵੀ ਜਾ ਕੇ ਆਈ ਹਾਂ। ਤਾਂ ਹੁਣ ਸਮਾਂ ਲੱਗਿਆ, ਮਾਫੀ ਚਾਹੁੰਦੀ ਹਾਂ ਕਿ ਲੇਟ ਆਈ ਸਮੇਂ ਦੇ ਵਿੱਚ, ਹੈ ਨਾ। ਤੇ ਬੜੀ ਖੁਸ਼ੀ ਹੋਈ ਕਿ ਇਕੱਲੇ ਅਸੀਂ ਇੱਥੇ ਕਿਸਾਨ ਨਹੀਂ ਪਹੁੰਚੇ, ਇਕੱਲੇ ਰੋਟੀ ਖਵਾਉਣ ਵਾਲੇ ਵੀ ਪਹੁੰਚੇ, ਖਾਣ ਵਾਲੇ ਵੀ ਪਹੁੰਚੇ ਹੋਏ ਨੇ, ਜਿਨ੍ਹਾਂ ਦਾ ਢਿੱਡ ਭਰਦੇ ਆ ਉਹ ਵੀ ਪਹੁੰਚੇ ਹੋਏ ਨੇ ਸਾਰੇ ਇੱਥੇ। ਇਸ ਗੱਲ ਤੋਂ ਬਹੁਤ ਖੁਸ਼ ਹਾਂ ਕਿ ਇਹ ਇਕੱਲਾ ਸਾਡਾ ਕਿਸਾਨਾਂ ਦਾ ਮਸਲਾ ਨਹੀਂ ਹੈਗਾ, ਇਹ ਤਾਂ ਹਰੇਕ ਘਰ ਨਾਲ ਜੁੜਿਆ ਹੋਇਆ ਏ। ਚਾਹੇ ਉਹ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਨਿੱਕੇ ਜਿਹੇ ਘਰ ਤੋਂ ਲੈ ਕੇ ਪੰਜਾਬ ਦੇ ਇੱਕ ਵੱਡੇ ਸਾਰੇ ਸ਼ਹਿਰ ਦੀ ਵੱਡੀ ਸਾਰੀ ਕੋਠੀ ਤੱਕ ਆ ਚਾਹੇ ਉਹ ਮਸਲਾ। ਸਾਡੇ ਮੋਰਚੇ ਦੇ ਵਿੱਚ ਅਸੀਂ ਬਾਰਡਰਾਂ ਤੇ ਪਹੁੰਚ ਚੁੱਕੇ ਹਾਂ। ਸਾਡੇ ਤੇ ਬੰਬਾਂ ਦੇ ਗੈਸੀ, ਅੱਥਰੂ ਗੈਸਾਂ ਦੇ ਗੋਲੇ, ਪਾਣੀ ਦੀਆਂ ਬੁਛਾਰਾਂ, ਕੈਮੀਕਲ, ਪਤਾ ਨਹੀਂ ਸਾਡੇ ਤੇ ਕੀ ਅੱਗ ਸੁਆਹ ਸਿੱਟਿਆ ਜਾ ਰਿਹਾ, ਪਰ ਅਸੀਂ ਫਿਰ ਵੀ ਪਿੱਛੇ ਨਹੀਂ ਹਟ ਰਹੇ। ਅਸੀਂ ਫਿਰ ਵੀ ਪਿੱਛੇ ਨਹੀਂ ਹਟ ਰਹੇ। ਅਸੀਂ ਫਿਰ ਵੀ ਪਿੱਛੇ ਨਹੀਂ ਹਟ ਰਹੇ। ਉਹ ਜਿਹੜੇ ਗੋਲੇ ਸਾਡੇ ਤੇ ਸਿੱਟੇ ਜਾ ਰਹੇ ਨੇ, ਉਹ ਐਕਸਪਾਇਰ ਨੇ। ਅਸੀਂ ਫਿਰ ਵੀ ਪਰਵਾਹ ਨਹੀਂ ਕਰ ਰਹੇ ਕਿ ਸਿੱਟੋ, ਲਾਓ ਜਿਹਨੇ ਜਿਹਨੇ ਜ਼ੋਰ ਲਾਉਣਾ। ਅਸੀਂ ਤਾਂ ਐਡੇ ਐਡੇ ਬੰਬਾਂ ਤੋਂ ਨਹੀਂ ਡਰੇ। ਜਿਹੜਾ ਬੰਬ ਦਾ ਵਜ਼ਨ ਘੱਟੋ ਘੱਟ 10 ਕਿਲੋ ਸੀ, ਜਦੋਂ ਸਾਡੇ ਤੇ ਉਹ ਸਿੱਟਿਆ, ਅਸੀਂ ਤਾਂ ਉਦੋਂ ਨਹੀਂ ਖਤਮ ਹੋਏ। ਇੰਨੇ ਇੰਨੇ ਕੁ ਬੰਬਾਂ ਨੇ ਸਾਨੂੰ ਕੀ ਖਤਮ ਕਰਨਾ? ਅਸੀਂ ਨਹੀਂ ਖਤਮ ਹੋ ਸਕਦੇ। ਸਾਡੀ ਕੋਈ ਕਿਸਾਨੀ ਨੂੰ ਖਤਮ ਕਰੂਗਾ, ਅਸੀਂ ਉਹਨੂੰ ਖਤਮ ਕਰ ਦਾਂਗੇ। ਸਾਡੀਆਂ ਜ਼ਮੀਨਾਂ ਸਾਡੇ ਤੋਂ ਬਿਨਾਂ ਪੁੱਛੇ ਰਿਕੁਆਇਰ ਕਰ ਲੈਂਦੇ ਨੇ। ਕਿੱਡੇ ਕਿੱਡੇ ਬਾਈਪਾਸ ਪੰਜਾਬ ਚੋਂ ਕੱਢਤੇ, ਕਿਹਨੂੰ ਪੁੱਛਿਆ, ਕਿਹਦੀਆਂ ਪਰਮਿਸ਼ਨਾਂ ਲਿੱਤੀਆਂ ਇਹਨਾਂ ਨੇ ਬਾਈਪਾਸ ਕੱਢਣ ਲਈ? ਸਿਰਫ ਇੰਨਾ ਕੁ ਵੀ ਸਾਡੇ ਘਰੇ ਬੰਦੇ ਆਏ, ਉਹਨਾਂ ਨੇ ਕਿਹਾ ਜੀ ਇੱਕ ਕਿੱਲੇ ਦਾ ਕਰੋੜ ਰੁਪਈਆ ਦੇ ਦਈਏ। ਅਸੀਂ ਕਿਹਾ ਹਾਂ ਜੀ ਹਾਂ, ਸਾਡੇ ਤਾਂ ਦੋ ਜਵਾਕ ਨੇ, ਦੋਏ ਕੈਨੇਡਾ ਚਲੇ ਜਾਣਗੇ। ਕਹਿੰਦੇ ਅੱਗ ਲੱਗੇ, ਉਹ ਕੰਮ ਹੈ। ਸੱਚ ਆ ਇਹ, ਝੂਠ ਨਹੀਂ ਕਹਿੰਦੀ। ਆ ਕਿਸੇ ਦੀ ਹਿੰਮਤ ਹੈਗੀ ਤੀ? ਅਸੀਂ ਪਰਮਿਸ਼ਨਾਂ ਦਿੱਤੀਆਂ ਜੀ ਇਹਨਾਂ ਦੀਆਂ ਵੀ ਸਾਡੀ ਥੋੜੀ ਜਿਹੀ ਜ਼ਮੀਨ ਆ, ਇਹਦੇ ਵਿੱਚ ਦੀ ਬਾਈਪਾਸ ਨਿਕਲ ਜੂਗਾ, ਸਾਨੂੰ ਤਾਂ ਕਰੋੜਾਂ ਰੁਪਈਆ ਮਿਲ ਜਾਣਾ, ਬੱਚਿਆਂ ਨੇ ਸਾਡੇ ਨੇ ਅਮਰੀਕਾ ਕੈਨੇਡਾ ਪਹੁੰਚ ਜਾਣਾ, ਅਸੀਂ ਕੀ ਲੈਣਾ ਕਿਸੇ ਤੋਂ? ਜੇ ਅਸੀਂ ਉਸ ਟਾਈਮ ਵਿਰੋਧ ਕੀਤਾ ਹੁੰਦਾ, ਸ਼ਾਇਦ ਸਾਨੂੰ ਅੱਜ ਆਹ ਦਿਨ ਨਾ ਦੇਖਣਾ ਪੈਂਦਾ। ਕਿਸੇ ਦੀ ਕੀ ਹਿੰਮਤ ਤੀ, ਕਿਸੇ ਦੀ ਕੀ ਹਿੰਮਤ ਤੀ ਵੀ ਸਾਡੇ ਕੋਈ ਖੇਤਾਂ 'ਚ ਵੜ ਜਾਂਦਾ, ਸਾਡੀ ਜਿਹੜੀ ਫਸਲ ਆ ਉਹਦੀ ਨਾ ਪੂਰੀ ਰਕਮ ਦਿੰਦਾ। ਅਸੀਂ ਤਾਂ ਆਪ ਕੰਡੇ ਬੀਜੇ ਨੇ ਜੀ, ਕਿਸੇ ਨੇ ਨਹੀਂ ਕੰਡੇ ਬੀਜੇ। ਇਹਦੇ ਕੰਡਿਆਂ ਦੇ ਅਸੀਂ ਖੁਦ ਚੁਗਣੇ ਵੀ ਸਾਨੂੰ ਹੀ ਪੈਣਗੇ ਹੁਣ। ਪਰ ਮੈਂ ਫੇਰ ਵੀ ਕਹਿੰਨੀ ਆ ਕਿ ਕੋਈ ਗੱਲ ਨਹੀਂ, ਜੋ ਹੋ ਗਿਆ, ਰਾਤ ਗਈ ਬਾਤ ਗਈ। ਅੱਜ ਵੀ ਜੇਕਰ ਅਸੀਂ ਸੰਭਲ ਜਾਈਏ ਤਾਂ ਅਸੀਂ ਆਪਣੇ ਦੇਸ਼ ਪੰਜਾਬ ਨੂੰ ਬਚਾ ਸਕਦੇ ਹਾਂ। ਸਾਨੂੰ ਤਾਂ ਤਰੱਕੀ ਦੀ ਨਾਂ ਤੇ ਇਹਨਾਂ ਨੇ ਖਤਮ ਕਰਤਾ।
ਇਹ ਕਹਿੰਦੇ ਹਰੀ ਕ੍ਰਾਂਤੀ ਆਂਦੀ ਆ, ਐਸੀ ਹਰੀ ਕ੍ਰਾਂਤੀ ਨੇ ਸਾਡਾ ਪਾਣੀ ਖਤਮ ਕਰਤਾ। ਅੱਗ ਲੱਗ ਜੇ ਦਿਨ ਤੋਂ ਪਹਿਲਾਂ ਇਹ ਹਰੀ ਕ੍ਰਾਂਤੀ ਨੂੰ। ਉਹ ਹਰੀ ਕ੍ਰਾਂਤੀ ਨਾਮ ਤੇ ਸਾਡਾ ਧਰਤੀ ਹੇਠਲਾ ਪਾਣੀ ਪਤਾ ਨਹੀਂ ਕਿੰਨੇ ਹੀ ਡੂੰਘਾ ਚਲਿਆ ਗਿਆ। ਪਾਣੀ ਤੋਂ ਅਸੀਂ ਤਰਸ ਤਰਸ ਕੇ ਮਰ ਗਏ। ਅੱਗੇ ਕਹਿੰਦੇ ਜੀ ਸਫੈਦੇ ਲਾਓ। ਪਹਿਲਾਂ ਅੱਜ ਤੋਂ 30 ਸਾਲ ਪਹਿਲਾਂ ਸਫੈਦੇ ਲਵਾ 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 ਕੇ ਇਹਨਾਂ ਨੇ ਪਾਣੀ ਖਤਮ ਕਰਤਾ। ਹੁਣ ਕਹਿੰਦੇ ਜੀ ਸਫੈਦੇ ਗਲਤ ਲਾਏ ਸੀ ਤੁਸੀਂ ਤਾਂ। ਲਵਾਏ ਵੀ ਤਾਂ ਸਰਕਾਰ ਨੇ ਹੀ ਸੀ ਨਾ। ਹਰੇਕ ਗੱਲ ਤੇ ਸਾਨੂੰ ਮੂਰਖ ਬਣਾਇਆ ਇਹਨਾਂ ਨੇ। ਇਹਨਾਂ ਨੇ ਸਾਨੂੰ ਨਾ ਤਾਂ ਅਕਾਲੀਆਂ ਨੇ, ਨਾ ਕਾਂਗਰਸ ਨੇ, ਨਾ ਜਿਹੜੇ ਨਵੇਂ ਝਾੜੂ ਵਾਲੇ ਨੇ, ਲੜਕੇ ਵਾਲੇ ਆਏ ਨੇ, ਇਹਨਾਂ ਨੇ ਕਿਸੇ ਨੇ ਸਾਨੂੰ ਕੁਝ ਨਹੀਂ ਦੇਣਾ, ਨਾ ਦਿੱਤਾ ਨਾ ਦੇਣਾ। ਜੋ ਤੀ ਸਿਰਫ ਇਹਨਾਂ ਦੇ ਪੱਲੇ ਝੂਠ ਹੈ, ਝੂਠ ਹੀ ਰਹਿਣਾ ਹੈ। ਇਹ ਨਾ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਪਲੱਸ 2 ਦੀ ਪੜ੍ਹਾਈ ਕੀਤੀ ਹੋਈ ਆ, ਉਹਨਾਂ ਨੂੰ ਸ਼ਾਇਦ ਪਤਾ ਹੋਵੇ ਕਿ ਪੋਲਿਟਿਕਸ ਦਾ ਵਿਸ਼ਾ ਪੜ੍ਹਾਇਆ ਜਾਂਦਾ ਹੈ ਪਲੱਸ 2 ਦੇ ਵਿੱਚ। ਜਿਹੜੇ ਆਰਟਸ ਪੜ੍ਹਦੇ ਨੇ ਬੱਚੇ, ਉਹਦੇ ਵਿੱਚ ਸਰਕਾਰ ਦੇ ਲਾਰੇ, ਸਰਕਾਰ ਦੀਆਂ ਚਲਾਕੀਆਂ, ਸਰਕਾਰ ਦੀਆਂ ਬਦਸਲੂਕੀਆਂ, ਤਾਨਾਸ਼ਾਹ ਸਰਕਾਰ ਜਾਂ ਲੋਕਤੰਤਰ, ਉਹਦੇ ਬਾਰੇ ਬੜਾ ਡੀਪਲੀ ਪੜ੍ਹਾਇਆ ਜਾਂਦਾ ਹੈ। ਬਸ ਇੰਨਾ ਕੁ ਵੀ ਅਸੀਂ ਉਹ ਪੜ੍ਹ ਕੇ ਪੇਪਰ 'ਚ ਐਗਜ਼ਾਮ ਪਲੱਸ 2 ਦਾ ਸਰਟੀਫਿਕੇਟ ਦਾ ਲੈ ਲਿਆ, ਪਰ ਲਾਗੂ ਨਾ ਕਰ ਸਕੇ, ਲਾਗੂ ਨਾ ਕਰ ਸਕੇ ਅਸੀਂ ਆਪਣੇ ਆਪ ਤੇ। ਸਿਰਫ ਉਹ ਕਿਤਾਬਾਂ ਤੱਕ ਸੀਮਤ ਰਹਿ ਗਿਆ। ਕੋਈ ਗੱਲ ਹੁੰਦੀ ਆ, ਸਾਨੂੰ ਠਾਹ ਸੜਕਾਂ ਤੇ ਆਉਣਾ ਪੈਂਦਾ ਏ। ਅੱਜ ਜਿਹੜਾ ਦੇਸ਼ ਦਾ ਅੰਨਦਾਤਾ ਸਾਰੇ ਦੇਸ਼ ਦਾ ਢਿੱਡ ਭਰ ਰਿਹਾ, ਅੱਜ ਉਹ ਸੜਕਾਂ ਤੇ ਰੁਲ ਰਿਹਾ, ਉਹ ਸੜਕਾਂ ਤੇ ਰੁਲ ਰਿਹਾ। ਸਾਡੇ ਕਿਸਾਨ ਫਾਹਾ ਲੈ ਲੈ ਮਰ ਗਏ, ਕਿੰਨੀਆਂ ਹੀ ਲੇਡੀਆਂ ਵਿਧਵਾ ਹੋ ਗਈਆਂ ਬੀਬੀਆਂ, ਕਿੰਨੇ ਬੱਚੇ ਰੁਲ ਗਏ। ਇਹਨਾਂ ਗੱਲਾਂ ਦਾ ਹਿਸਾਬ ਹੈ ਕਿਸੇ ਕੋਲ? ਕਿਸੇ ਕੋਲ ਹਿਸਾਬ ਨਹੀਂ। ਪਿਛਲੀ ਵਾਰ ਮੋਰਚਾ ਲੱਗਿਆ, ਕਿੰਨੇ ਹੀ ਮਾਵਾਂ ਦੇ ਪੁੱਤ ਉਸ ਮੋਰਚੇ ਵਿੱਚ ਜਾਂਦੇ ਆਉਂਦੇ ਅਣਸੁਖਾਵੀਂ ਘਟਨਾ ਦਾ ਸ਼ਿਕਾਰ ਹੋ ਗਏ। ਕਿਹਨੂੰ ਇਸ ਇਨਸਾਫ ਮਿਲਿਆ ਇੱਥੇ? ਕਿਹਨੂੰ ਨੌਕਰੀ ਦਿੱਤੀ ਆ? ਕਿਹਨੂੰ ਪੈਸੇ ਦਿੱਤੇ ਨੇ? ਸਿਰਫ ਇੱਕ ਪਖੰਡ ਕੀਤਾ, ਢੋਂਗ ਰਚਿਆ ਸਰਕਾਰ ਨੇ। ਹਾਂਜੀ, ਸਰਕਾਰ ਜਿਹੜੇ ਸ਼ਹੀਦ ਕਿਸਾਨ ਨੇ ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਦਿੱਤਾ ਤੇ ਉਹਨਾਂ ਦੇ ਨਾਲ ਸਰਕਾਰ ਖੜੀ ਹੈ। ਕਿੰਨੇ ਕਿਸਾਨ ਨੇ ਜਿਹੜੇ ਵਿਚਾਰੇ ਮਜਬੂਰ ਹੋ ਹੋ ਕੇ ਉਹਨਾਂ ਨੇ ਆਤਮ ਹੱਤਿਆ ਕਰ ਲੀਆਂ, ਫਾਹੇ ਲੈ ਲਏ। ਕਿਉਂ ਲਿੱਤੇ? ਕਿਸਾਨੀ ਕਰਕੇ ਹੀ ਲਿੱਤੇ। ਜਦੋਂ ਉਹਨਾਂ ਨੇ ਸਾਰੀ ਸਾਰੀ ਰਾਤ ਰੁਲ ਕੇ ਖੇਤਾਂ ਨੂੰ ਪਾਣੀ ਦੇ ਦੇ ਕੇ, ਆਪ ਭੁੱਖੇ ਮਰ ਮਰ ਕੇ ਫਸਲਾਂ ਨੂੰ ਪਾਣੀ ਨਾਲ ਰਜਾ ਰਜਾ ਕੇ ਫਸਲਾਂ ਪੁੱਤਾਂ ਵਾਂਗੂ ਪਾਲੀਆਂ, ਜਦੋਂ ਉਹਨਾਂ ਮੰਡੀਆਂ 'ਚ ਰੁਲਦੀਆਂ ਦੇਖੀਆਂ ਤਾਂ ਫਿਰ ਕੀ ਹੋਊਗਾ ਕਿਸਾਨ? ਧੌਣ ਤੇ ਗੋਡਾ ਨਹੀਂ ਨਾ ਰੱਖਾਂਗੇ ਜਦ ਤੱਕ ਸਾਨੂੰ ਸਾਡੇ ਹੱਕ ਨਹੀਂ ਮਿਲਣੇ। ਕਿਉਂਕਿ ਹੁਣ ਤੱਕ ਦੇਖੋ ਤੁਸੀਂ, ਸਾਡਾ ਪਿੱਠ ਤੇ ਖੜਾ ਇਤਿਹਾਸ ਝਾਤੀ ਮਾਰ ਕੇ ਦੇਖ ਲਓ, ਪੰਜਾਬ ਨੂੰ ਲੁੱਟਿਆ ਕਿਹਨੇ ਨਹੀਂ ਹੈਗਾ? ਪੰਜਾਬ ਨੂੰ ਲੁੱਟਿਆ ਕਿਹਨੇ ਨਹੀਂ ਹੈਗਾ? ਚਾਹੇ ਉਹ ਅੰਗਰੇਜ਼ਾਂ ਨੇ, ਅਬਦਾਲੀਆਂ ਨੇ, ਮੁਗਲਾਂ ਨੇ, ਕਿਹਨੇ ਨਹੀਂ ਲੁੱਟਿਆ ਪੰਜਾਬ ਨੂੰ? ਸੋਨੇ ਦੀ ਕਹਿਣ ਵਾਲਾ ਚਿੜੀ ਪੰਜਾਬ ਅੱਜ ਮਿੱਟੀ ਦੀ ਨਹੀਂ ਰਿਹਾ। ਲੁੱਟ ਲੁੱਟ ਕੇ ਖਾ ਗਏ ਸਾਨੂੰ।
ਸਾਡੇ ਕੋਲ ਬੇਸ਼ੁਮਾਰ ਕੀਮਤੀ ਚੀਜ਼ਾਂ ਸੀ ਜਿਹੜੀਆਂ, ਦੇਖੋ, ਸਾਡੇ ਕੋਲ ਇੰਨੀਆਂ ਵਧੀਆ ਗਾਵਾਂ ਸੀ ਨਾ, ਅੱਜ ਕਹਿੰਦੇ ਜਿਹੜੇ ਲੋਕ ਬਾਹਰ ਜਾ ਕੇ ਆਉਂਦੇ ਨੇ ਨਾ, ਕਹਿੰਦੇ ਜੀ ਅਮਰੀਕਾ ਦੇ ਵਿੱਚ ਗਾਵਾਂ ਨੇ, ਉਹ ਸਾਰਾ ਦਿਨ ਚਰ ਕੇ ਆਉਂਦੀਆਂ ਨੇ, ਸ਼ਾਮ ਨੂੰ ਉਹ ਆਪਣੇ ਕਿੱਲੇ ਤੇ ਆ ਕੇ ਖੜਦੀਆਂ ਨੇ, ਫਿਰ ਉਹ 20-25 ਲੀਟਰ ਦੁੱਧ ਦਿੰਦੀਆਂ ਨੇ। ਜੇ ਉਹਨਾਂ ਨੂੰ ਪੁੱਛੇ ਵੀ ਉਹ ਗਾਵਾਂ ਆਈਆਂ ਕਿੱਥੋਂ ਸੀਗੀਆਂ, ਇੱਥੋਂ ਹੀ ਗਈਆਂ ਸੀ। ਜਦੋਂ ਅੰਗਰੇਜ਼ ਗਏ ਸੀ ਨਾ, ਪਤਾ ਨਹੀਂ ਕਿੰਨੇ ਉਹਨਾਂ ਨੇ ਦੇਸ਼ ਆਜ਼ਾਦ ਹੋਣ ਤੋਂ 6 ਮਹੀਨੇ ਪਹਿਲਾਂ ਤਿਆਰੀ ਕਰ ਲਈ ਸੀ ਵੀ ਇੱਥੋਂ ਆਹ ਕੁਝ ਲੁੱਟ ਕੇ ਲੈ ਕੇ ਜਾਣਾ।
ਨਾਰੀ ਸ਼ਕਤੀ! ਨਾਰੀ ਸ਼ਕਤੀ! ਨਾਰੀ ਸ਼ਕਤੀ!
ਲੁੱਟ ਲੁੱਟ ਕੇ ਲੈ ਗਏ, ਐਕਸਪੋਰਟ ਕਰ ਕਰਕੇ ਲੈ ਗਏ, ਸਾਡੀਆਂ ਵਧੀਆ ਫਸਲਾਂ ਇੱਥੋਂ ਲੈ ਗਏ। ਸਾਡੇ ਕੋਲ ਕੀ ਛੱਡਿਆ ਇਹਨਾਂ ਨੇ? ਅਸੀਂ ਕਣਕ ਜੀਰੀ ਤੇ ਲਿਆ ਕੇ ਛੱਡਤੇ, ਸਾਡੇ ਕੋਤਰੇ ਦੀਆਂ ਫਸਲਾਂ ਖਤਮ ਕਰਤੀਆਂ, ਜੋ ਸਾਡੀਆਂ ਰਵਾਇਤੀ ਪੰਜਾਬ ਦੀਆਂ ਬਾਜਰਾ, ਜੋ ਸਾਡੀਆਂ ਰਵਾਇਤੀ ਫਸਲਾਂ ਸੀ, ਉਹ ਖਤਮ ਕਰਤੀਆਂ। ਸਗੋਂ ਫਿਰ ਕਹਿੰਦੇ ਨੇ ਜੀ ਤੁਹਾਡੇ ਤਾਂ ਇੱਥੇ ਕੈਂਸਰ ਦਾ ਹਸਪਤਾਲ ਤੁਹਾਡੇ ਲਈ ਫ੍ਰੀ ਖੋਲ੍ਹਤਾ। ਅਸੀਂ ਪੈਦਾ ਕਰਿਆ ਸੀ ਕੈਂਸਰ? ਅਸੀਂ ਲੈ ਕੇ ਆਏ ਸੀ ਕੈਂਸਰ? ਕੈਂਸਰ ਦੀ ਵੀ ਤਾਂ ਤੁਸੀਂ ਉਹ ਬਿਮਾਰੀ ਹੋ। ਤੁਸੀਂ ਸਾਨੂੰ ਰੇਹਾਂ ਸਪਰੇਹਾਂ ਪਤਾ ਨਹੀਂ ਕਿੰਨੀਆਂ ਕੁ ਤੇਜ਼ ਸਾਡੇ ਤੇ ਲਿਆ ਲਿਆ ਕੇ ਸਾਨੂੰ ਦਿੱਤੀਆਂ, ਜਿਹਦੇ ਨਾਲ ਅਸੀਂ ਕਣਕਾਂ ਨੂੰ, ਆਪਣੀਆਂ ਫਸਲਾਂ ਨੂੰ ਦਿੱਤੀਆਂ, ਤਾਂ ਅਸੀਂ ਕੰਗਾਲ ਹੋ ਕੇ ਖੜ ਗਏ ਅੱਜ। ਪਰ ਮੈਂ ਕਹਿੰਨੀ ਆ ਕਿ ਅਸੀਂ ਦਬਣਾ ਨਹੀਂ ਹੈ। ਅਸੀਂ ਚਾਹੇ ਮੋਰਚੇ ਨੂੰ ਕਿੰਨਾ ਵੀ ਮਰਜ਼ੀ ਸਮਾਂ ਲੱਗ ਜੇ, ਕੋਈ ਗੱਲ ਨਹੀਂ ਜੀ, ਸ਼ਹੀਦੀਆਂ ਪਹਿਲਾਂ ਵੀ ਦਿੱਤੀਆਂ, ਹੋਰ ਦੇ ਦਾਂਗੇ। ਵਾਹਿਗੁਰੂ ਸੁੱਖ ਰੱਖੇ, ਚੜ੍ਹਦੀ ਕਲਾ ਵਾਲਾ ਕੋਈ ਦਿਨ ਆਵੇ, ਅਸੀਂ ਇਸ ਮੋਰਚੇ ਨੂੰ ਫਤਿਹ ਕਰ ਲਈਏ। ਇੰਨੀ ਕੁ ਸੇਵਾ ਪ੍ਰਵਾਨ ਕਰਿਓ ਜੀ। ਸੋ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ, ਹੁਣ ਕੋਈ ਗਲਤ ਸ਼ਬਦ ਬੋਲਿਆ ਹੋਵੇ ਤਾਂ ਵੀ ਮਾਫੀ ਚਾਹੁੰਦੀ ਹਾਂ ਜੀ। ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਬਹੁਤ ਬਹੁਤ ਧੰਨਵਾਦ।